ਬੀਤੇ ਦਿਨ ਹੁਸ਼ਿਆਰਪੁਰ 'ਚ ਪੰਜ ਸਾਲਾਂ ਬੱਚੇ ਹਰਵੀਰ ਦਾ ਪ੍ਰਵਾਸੀ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਵਾਸੀਆਂ 'ਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਪ੍ਰਵਾਸੀਆਂ ਨੂੰ ਇੱਥੋਂ ਕੱਢਣ ਦੇ ਲਈ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਮਤੇ ਵੀ ਪਾਏ ਜਾ ਰਹੇ ਨੇ ਤਾਂ ਜੋ ਅਜਿਹੀ ਕੋਈ ਵਾਰਦਾਤ ਦੁਬਾਰਾ ਨਾ ਹੋ ਸਕੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਰਹਿ ਰਹੇ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਣੀ ਚਾਹੀਦੀ ਹੈ। ਇਹ ਦੇਖਿਆ ਜਾਣਾ ਚਾਹੀਦਾ ਹੈ ਕਿ ਉਹਨਾਂ ਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਹਾਲਾਂਕਿ ਇਸ ਸਾਰੇ ਭਖਦੇ ਮਾਹੌਲ 'ਚ ਜਦੋਂ ਸਾਡੀ ਟੀਮ ਵੱਲੋਂ ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ ਦਾ ਦੌਰਾ ਕੀਤਾ ਗਿਆ ਤਾਂ ਉੱਥੇ ਦੇਖਿਆ ਗਿਆ ਕਿ ਭਾਰੀ ਮਾਤਰਾ 'ਚ ਪ੍ਰਵਾਸੀ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸੀ ਅਤੇ ਉੱਥੇ ਹੀ ਪੁਲਿਸ ਮੁਲਾਜ਼ਮ ਵੱਲੋਂ ਉਹਨਾਂ ਦੀ ਸ਼ਨਾਖਤ ਵੀ ਕੀਤੀ ਜਾ ਰਹੀ ਸੀ। ਕੀ ਕੁਝ ਕਹਿਣਾ ਹੈ ਇਸ ਮੌਕੇ ਤੇ ਰੇਲਵੇ ਪੁਲਿਸ ਮੁਲਾਜ਼ਮ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਐਸ ਜਸਵਿੰਦਰ ਸਿੰਘ, ਜੀਆਰਪੀ ਹੁਸ਼ਿਆਰਪੁਰ ਹੈ ਜੀ।
ਅ, ਜੀ, ਇਸ ਟਾਈਮ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਅ, ਤੁਹਾਡੀ ਡਿਊਟੀ ਰੇਲਵੇ ਸਟੇਸ਼ਨ ਤੇ ਤੈਨਾਤ ਹੈ, ਹਰ ਇੱਕ ਨੂੰ ਚੈੱਕ ਕਰਕੇ ਭੇਜਿਆ ਜਾ ਰਿਹਾ ਤੇ ਚੈੱਕ ਆਉਣ ਜਾਣ ਵਾਲੇ ਨੂੰ ਚੈੱਕ ਕੀਤਾ ਜਾ ਰਿਹਾ।
ਹਾਂਜੀ ਹਾਂਜੀ।
ਤੇ ਸੋ ਇਹ ਜੋ ਮੁੱਦਾ ਇਸ ਵੇਲੇ ਪੰਜਾਬ ਦੇ ਵਿੱਚ ਪੂਰੇ ਭਖ ਚੁੱਕਾ ਹੈ, ਸੋ ਅ, ਕੋਈ ਲੱਗਾ ਕਿ ਇਸੇ ਕਾਰਨ ਦੇ ਨਾਲ ਇੱਥੋਂ ਜੋ ਲੋਕ ਦੌੜ ਰਹੇ ਨੇ?
ਨਹੀਂ ਜੀ, ਵਿੱਚ ਜਾ ਵੀ ਰਹੇ ਆ ਜਿਹੜੇ ਜਿੱਦਾਂ ਕਿ ਜਿਨ੍ਹਾਂ ਨੇ ਆਧਾਰ ਕਾਰਡ ਉਧਰੋਂ ਬਣਾ ਕੇ ਫਿਰ ਐਫੀਡੇਵਿਟ ਲੈ ਕੇ ਇੱਧਰ ਨੂੰ ਆਉਣਗੇ। ਤੇ ਕਈ ਤਾਂ ਵੈਸੇ ਅਸੀਂ ਕਹਿੰਦੇ ਵੀ ਉਹ ਕਹਿੰਦੇ ਜੀ ਅਸੀਂ ਵੀ ਆਪਣੇ ਪ੍ਰੋਗਰਾਮ ਤੇ ਚੱਲੇ, ਘਰ ਕੋਈ ਕੰਮ ਕਾਰ ਵਾ। ਕਈ ਮਜ਼ਦੂਰ ਇਦਾਂ ਕਹਿੰਦੇ, ਪ੍ਰਵਾਸੀ ਕਹਿ ਰਹੇ ਆ, ਤੇ ਕਈ ਤਾਂ ਤਕਰੀਬਨ ਜਾ ਰਹੇ ਆ ਜੀ ਇੱਥੋਂ। ਕੁਝ ਲੋਕ ਜਿਹੜੇ ਜਾਂਦੇ ਆ ਉਹ ਮੇਰਾ ਸ਼ਾਇਦ ਤੜਕੇ ਜਿਹੜੀ ਪੰਜ ਵਾਲੀ ਗੱਡੀ ਆ ਉਹਦੇ ਵਿੱਚ ਜਾ ਜਾ ਰਹੇ ਜ਼ਿਆਦਾ।
ਸੋ ਇਸ ਟਾਈਮ ਜਿਨ੍ਹਾਂ ਦੀ ਵੀ ਚੈਕਿੰਗ ਕੀਤੀ, ਕੋਈ ਸ਼ੱਕੀ ਪਾਇਆ ਗਿਆ?
ਨਹੀਂ ਜੀ, ਕੋਈ ਸ਼ੱਕੀ ਨਹੀਂ ਪਾਇਆ ਗਿਆ, ਕੋਈ ਕੁਛ ਨਹੀਂ ਇਹਨਾਂ ਦੇ ਕੋਲ, ਸਿਰਫ ਆਪਣਾ ਖਾਣ ਪੀਣ ਦਾ ਸਮਾਨ, ਲੀੜਾ ਕੱਪੜਾ ਲਿਜਾ ਰਹੇ ਆ ਬਸ।
ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਦਾ ਮੁੱਦਾ ਪੰਜਾਬ ਦੇ ਵਿੱਚ ਲਗਾਤਾਰ ਭਖਦਾ ਮੁੱਦਾ ਬਣਦਾ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਲਗਾਤਾਰ ਮਤੇ ਪੈ ਰਹੇ ਨੇ ਤੇ ਪ੍ਰਵਾਸੀਆਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।